ਜ਼ਿੰਦਾਬਾਦ ਨੂੰ ਜਿਹਨੇ ਦੇਖਦੇ, ਮੇਰੇ ਵੱਲੋਂ ਜਾਣੀ ਕਿ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਸਤਿਕਾਰ ਤੇ ਪਿਆਰ ਭਰੀ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਕਬੂਲ ਕਰਿਓ। ਅੱਜ ਤੁਸੀਂ ਜਿੰਨੇ ਵੀ ਸਾਨੂੰ ਸੁਣ ਰਹੇ ਆ, ਜ਼ਿੰਦਾਬਾਦ ਦੇ ਨਾਲ ਤੁਸੀਂ ਆਵਾਜ਼ ਦੇ ਜ਼ਰੀਏ ਸਾਡੇ ਨਾਲ ਜੁੜੇ ਹੋਏ ਆ ਤੇ ਖਾਸ ਕਰਕੇ ਅੱਜ ਆਪਾਂ ਹਲਕੀ ਫੁਲਕੀ ਜਿਹੀ ਗੱਲ ਮੈਂ ਕਰਨੀ ਆ ਤੇ ਖਾਸ ਕਰਕੇ ਸਿੰਘ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਕਿਹੜਾ ਜਵਾਬ ਮੰਗਿਆ ਆ ਤੇ ਉਸ ਜਵਾਬ ਦੇ ਬਾਬਤ ਆਪਾਂ ਗੱਲਬਾਤ ਕਰਨੀ ਆ। ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਬਾਈ ਸਾਡੇ ਨਛੱਤਰ ਚੌਹਾਨ ਸਾਹਿਬ ਸਾਡੇ ਨਾਲ ਜੁੜ ਚੁੱਕੇ ਨੇ। ਉਹਨਾਂ ਦੀ ਨਜ਼ਰ ਦੇ ਥਰੂ ਪੁੱਛਦੇ ਆ ਵੀ ਸਿੰਘ ਸਾਹਿਬ ਨੇ ਬਾਦਲ ਸਾਹਿਬ ਤੋਂ ਕਿਹੜਾ ਜਵਾਬ ਮੰਗਿਆ ਆ। ਚੌਹਾਨ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਤੇ ਦਿਲੋਂ ਸਵਾਗਤ ਆ। ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਜਰ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿਲਕੁਲ ਠੀਕ ਠਾਕ ਹਾਂ ਜੀ।
ਚੜ੍ਹਦੀ ਕਲਾ। ਬਸ ਤੁਹਾਡੇ ਲਈ ਆਲਵੇਜ਼ ਅਸੀਂ ਦੁਆ ਮੰਗਦੇ ਆ ਗੁਰੂ ਮਹਾਰਾਜ ਜਿਹੜੇ ਖਾਸ ਕਰਕੇ ਪੰਥ ਦਰਦੀ ਆ ਉਹਨਾਂ ਵਿੱਚ ਤੁਸੀਂ ਆ। ਕਿਤੇ ਵੀ ਕੋਈ ਗੱਲਬਾਤ ਹੁੰਦੀ ਆ ਤੇ ਖਾਸ ਕਰਕੇ ਜੇ ਜਿੰਦਾਬਾਦ ਤੇ ਕੋਈ ਮੈਨੂੰ ਕੋਈ ਖਬਰ ਸੁਣਨ ਦੇਖਣ ਨੂੰ ਮਿਲਦੀ ਆ ਤੇ ਮੈਂ ਆਪ ਜੀ ਨੂੰ ਫਿਰ ਕਾਲ ਕਰੀਦੀ ਆ ਤੇ ਮੈਂ ਕਹਿੰਦਾ ਕੁਛ ਰਲ ਮਿਲ ਕੇ ਕਸ ਇਹ ਮੁਲਕਾਂ ਦੇ ਵਿੱਚ ਜਿਹੜੇ ਸੱਤ ਸਮੁੰਦਰ ਪਾਰ ਅਸੀਂ ਲੋਕ ਬੈਠੇ ਆ, ਅਸੀਂ ਇਹਨਾਂ ਨੂੰ ਵੀ ਕੁਛ ਹਲਕੀਆਂ ਫੁਲਕੀਆਂ ਅਵੇਅਰਨੈਸ ਕਰੀਏ। ਤੇ ਪਹਿਲਾਂ ਜਿਹੜਾ ਸਿੱਧਾ ਹੀ ਮੇਰਾ ਇੱਕ ਤੁਹਾਨੂੰ ਕੁਐਸਚਨ ਆ, ਸੁਖਬੀਰ ਬਾਦਲ ਕਿਸੇ ਸਮੇਂ ਬਾਦਲਾਂ ਦੀ ਜੇਬਾਂ ਦੇ ਵਿੱਚੋਂ ਨਿਕਲਦੇ ਸਾਡੇ ਪ੍ਰਧਾਨ ਤੇ ਅੱਜ ਉਹੀ ਪ੍ਰਧਾਨਾਂ ਨੇ ਇਹਨਾਂ ਨੂੰ ਤਲਬ ਕੀਤਾ, ਕੁਛ ਮੰਗਾਂ ਮੰਨੀਆਂ ਤੇ ਕਹਿੰਦੇ ਆ ਕੇ ਸਾਨੂੰ ਜਵਾਬ ਦਿਓ। ਕਿਹੜੇ ਜਵਾਬ ਮੰਗੇ ਆ, ਮਾੜਾ ਜਿਹਾ ਬਰੀਫ ਦੇ ਵਿੱਚ ਜ਼ਿੰਦਾਬਾਦ ਦੇ ਵਿਊਅਰ ਲਈ।
ਮੇਜਰ ਸਿੰਘ ਜੀ, ਜਿਹਨੂੰ ਆਪਾਂ ਸਾਰੀ ਪਬਲਿਕ, ਦੁਨੀਆ, ਮੀਡੀਆ ਇਹ ਗੱਲ ਕਹਿ ਰਿਹਾ ਬਾਗੀ ਅਕਾਲੀ ਦਲ, ਉਹਨਾਂ ਨੇ ਚਾਰ ਪੰਜ ਸ਼ਿਕਾਇਤਾਂ ਇਹ ਕੀਤੀਆਂ ਸੀਗੀਆਂ ਵੀ ਜਿਹਨਾਂ ਵਿੱਚੋਂ ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ, ਉਹਦੇ ਵਿੱਚ 90 ਲੱਖ ਰੁਪਈਆ ਫਿਰ ਇਸ਼ਤਿਹਾਰਾਂ ਤੇ ਲਾ ਕੇ, ਤੇ ਮਾਫੀ ਵੀ ਜਿਹੜੀ ਸੀ ਉਹਨਾਂ ਨੂੰ ਕੋਈ ਮੰਗੀ ਨਹੀਂ ਸੀ, ਉਹ ਆਪਣੇ ਆਪ ਇਹਨਾਂ ਵੱਲੋਂ ਬਣਾਈ ਗਈ ਸੀ ਗੱਲ।
ਹੂੰ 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 ਹੂੰ
ਦੂਜਾ ਸੀਗਾ ਉਹਨਾਂ ਦਾ ਜਿਹੜਾ ਆਪਣੇ ਇਜ਼ਹਾਰ ਆਲਮ ਨੂੰ, ਫੇਰ ਦੂਜਾ ਸੀਗਾ, ਤੀਜਾ ਸੀਗਾ ਜਿਹੜਾ ਆਪਣੇ ਸੈਣੀ ਜਿਹੜਾ ਆਪਣਾ ਹੈਗਾ ਹੋਇਆ,
ਹਾਂਜੀ,
ਮਤਲਬ ਡੀਜੀਪੀ ਹੋਇਆ ਸੀਗਾ, ਜਿਹਨੇ ਬਹੁਤ ਨੁਕਸਾਨ ਕੀਤਾ ਸੀ ਕਿਸੇ ਕੌਮ ਦਾ।
ਹਾਂਜੀ, ਬਿਲਕੁਲ।
ਤੇ ਇਹ ਜਿਹੜੇ ਇਹੋ ਜਿਹੇ ਚਾਰ ਕੀ ਉਹਨਾਂ ਨੇ ਸ਼ਿਕਾਇਤਾਂ ਜਿਹੜੀਆਂ ਸੀਗੀਆਂ ਮੋਸਟਲੀ ਕੀਤੀਆਂ ਸੀਗੀਆਂ ਇਹੋ।
ਹੂੰ ਹੂੰ
ਤੇ ਜਿਹਦੇ ਵਿੱਚ ਸਾਨੂੰ ਇਹ ਗੱਲ ਪਤਾ ਸਾਡੇ ਹੁੰਦੇ ਵਿੱਚ ਅਸੀਂ ਵੀ ਇਸ ਚੀਜ਼ ਤੇ ਗੁਨਾਹਗਾਰ ਹੈਗੇ ਆ।
ਹੂੰ ਹੂੰ
ਜਿਹੜੀ ਕਿ ਆਮ ਇੱਕ ਗੱਲਬਾਤ ਚੱਲਦੀ ਹੈਗੀ ਸੀ, ਉਹਦੇ ਵਿੱਚ ਮੁਤਾਬਕ ਇਸ ਹਿਸਾਬ ਨਾਲ ਲੱਗਦਾ ਸੀ ਕਿ ਉਹਨਾਂ ਦੇ ਜਾਣ ਤੋਂ ਪਹਿਲੇ ਜਹੇਦਾਰਾਂ ਦੀ ਡਿਊਟੀ ਹੁਣ ਬਣ ਜਾਂਦੀ ਹੈਗੀ ਵੀ ਉਹ ਜਿੱਦਾਂ ਕਹਿੰਦੇ ਨਾ ਫਸਾਦ ਦੀ ਜੜ ਜਿਹੜੀ ਹੁੰਦੀ ਆ, ਠੀਕ ਹੈ, ਜਿੱਥੋਂ ਕੰਮ ਸ਼ੁਰੂ ਹੋਇਆ ਉਹਨਾਂ ਨੂੰ ਬੁਲਾ ਕੇ ਫੇਰ ਹੀ ਹੱਲ ਹੋਣੀ ਹੈ ਨਾ ਸਾਰੀ।
ਹੂੰ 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 ਬਿਲਕੁਲ।
ਕੀਤੇ ਤਾਂ ਉਹਨਾਂ ਨੇ ਹੀ ਹੈਗੇ ਆ।
ਹੂੰ।
ਤੇ ਇਹ ਫਿਰ ਹਾਂ ਸੁਮੇਧ ਸੈਣੀ ਜਿਹਦੀ ਆਪਾਂ ਗੱਲ ਕਰ ਰਹੇ ਸੀਗੇ ਨਾਲ, ਤੇ ਉਹਨਾਂ ਨੇ ਫਿਰ ਇਹਨਾਂ ਨੂੰ ਜਿਹੜਾ ਨੋਟਿਸ ਭੇਜ ਦਿੱਤਾ ਹੈਗਾ।
ਹਾਂਜੀ, ਸੁਮੇਧ ਸੈਣੀ ਸਾਹਿਬ, ਹਾਂਜੀ।
ਔਰ ਉਹਦੇ ਵਿੱਚ ਜੋ ਮੈਨੂੰ ਇਨਫੋਰਮੇਸ਼ਨ ਹੈਗੀ ਆ, ਸੁਖਬੀਰ ਬਾਦਲ ਨੇ ਦੋ ਵਾਰ ਟਵੀਟ ਕਰਕੇ ਉਹਨੇ ਕਿਹਾ ਮੈਂ ਸ਼ਰਧਾਵਾਨ ਹਾਂ, ਬੜੇ ਪਿਆਰ ਸਤਿਕਾਰ ਸ਼ਰਧਾ ਦੇ ਨਾਲ ਮੈਂ ਅਕਾਲ ਤਖਤ ਨੂੰ ਸਮਰਪਿਤ ਹੈਗਾ ਆ, ਤੇ ਮੈਂ ਜਾ ਕੇ ਉਹਨਾਂ ਸਿੰਘ ਸਾਹਿਬਾਨ ਦੇ ਨਾਲ ਗੱਲਬਾਤ ਜਿਹੜੀ ਆ ਜਾਂ ਉੱਥੇ ਪੇਸ਼ ਹੋਵਾਂਗਾ।
ਹੂੰ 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 ਹੂੰ
ਸੋ ਇਹ ਹੈ ਜੀ ਉਹਦੇ ਵਿੱਚ, ਕਿਉਂਕਿ ਜਿਹੜਾ ਹੈਗਾ ਇਹਦੇ ਵਿੱਚ ਜੋ ਸਾਨੂੰ ਨਜ਼ਰ ਗੱਲ ਆ ਰਹੀ ਹੈ ਨਾ, ਉਹ ਇਹ ਹੈਗੀ ਆ ਵੀ ਇਕੱਲੇ ਉਹ ਚਾਰ ਸ਼ਿਕਾਇਤਾਂ ਨਹੀਂ ਹੈਗੀਆਂ, ਸ਼ਿਕਾਇਤਾਂ ਤੇ ਬਹੁਤ ਜ਼ਿਆਦਾ ਹੈਗੀਆਂ।
ਹੂੰ ਹੂੰ
ਤੇ ਲੇਕਿਨ ਇਹਦੇ ਨਾਲ ਇਹ ਵੀ ਆ ਕਿ ਉਹ ਸ਼ਿਕਾਇਤਾਂ ਦਾ ਜਿਹੜਾ ਪੁਲੰਦਾ ਹੈਗਾ ਖੁੱਲ੍ਹ ਕੇ ਹੁਣ ਹੋ ਸਕਦਾ ਵੱਡਾ ਵੀ ਹੋ ਸਕਦਾ ਆ।
ਹਾਂਜੀ। ਹੂੰ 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 ਚੌਹਾਨ ਸਾਹਿਬ, ਚੌਹਾਨ ਸਾਹਿਬ, ਇੱਕ ਮਿੰਟ ਲਈ ਆਪ ਜੀ ਨੂੰ ਇੱਥੇ ਮੈਂ ਰੋਕੂੰਗਾ ਤੇ ਥੋੜਾ ਵਿਰਾਮ ਵੀ ਦਊਂਗਾ, ਤੇ ਖਾਸ ਕਰਕੇ ਜਿਹੜਾ ਸਿੰਘ ਸਾਹਿਬਾਨਾਂ ਨੇ ਸੁਖਬੀਰ ਬਾਦਲ ਸਾਹਿਬ ਨੂੰ ਜਿਹੜਾ ਕੀਤਾ ਆ, ਮੰਗਿਆ ਵੀ ਆ ਕੇ ਜਵਾਬ ਦਿਓ 15 ਦਿਨਾਂ ਦੇ ਵਿੱਚ ਵਿੱਚ, ਜਿਹੜਾ ਉਹਨਾਂ ਨੂੰ ਕਿਹਾ ਵੀ ਆ ਕੇ ਦੱਸੋ ਵੀ ਜਿਹੜਾ 90 ਲੱਖ ਰੁਪਈਏ ਦੇ ਇਸ਼ਤਿਹਾਰ ਤੁਸੀਂ ਸੌਦੇ ਸਾਧ ਵਾਲੀ, ਉਹ ਸਾਰੀਆਂ ਸਟੋਰੀਆਂ ਜੋ ਗੱਲਬਾਤ, ਕਿਉਂ ਜਿੰਨੇ ਵੀ ਸਾਡੇ ਸੂਝਵਾਨ ਜਿਹੜੇ ਸਾਡੇ ਦੇਖਣ ਵਾਲੇ ਆ ਜਾਂ ਸੁਣਨ ਵਾਲੇ ਆ, ਸਾਡੇ ਵਿਊਅਰ ਬੜੇ ਸਿਆਣੇ ਆ, ਤੇ ਖਾਸ ਕਰਕੇ ਜ਼ਿੰਦਾਬਾਦ ਜਦੋਂ ਤੁਹਾਨੂੰ ਵੀ ਪਤਾ ਹੈ ਵੀ ਆਪਾਂ ਰੇਡੀਓ ਤੇ ਗੱਲਬਾਤ ਜਦੋਂ ਕਰਦੇ ਆ, ਤੇ ਮੈਂ ਕੁਛ ਨਾ ਕੁਛ ਹਲਕੀ ਫੁਲਕੀ ਇਸ ਕਰਕੇ ਗੱਲ ਅੱਜ ਨਾਲ ਤੁਹਾਡੇ ਨਾਲ ਕਰ ਰਿਹਾ ਹਾਂ ਵੀ ਖਾਸ ਕਰਕੇ ਇਹ ਖਬਰ ਬਹੁਤ ਹੀ ਹੈ, ਤੇ ਨਾਲ ਸੋਸ਼ਲ ਮੀਡੀਆ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਲਾਡੀ ਤੇ ਸਾਡਾ ਵੀਰਾ ਸਿੱਧੂ ਸਾਹਿਬ ਤੇ ਨਾਲ ਦੀਪਾ ਬਾਈ ਵੀ ਸਾਨੂੰ ਦੇਖ ਰਿਹਾ।
ਠੀਕ ਹੈ ਜੀ। ਜੀ
ਬਾਈ ਲਾਡੀ ਬਾਈ ਨੇ ਮੈਨੂੰ ਲਿਖ ਕੇ ਕੁਛ ਲਿਖ ਕੇ ਕਿਹਾ ਵੀ ਜਿੱਦਾਂ ਮੈਂ ਆਲਰੇਡੀ ਇਹ ਗੱਲ ਤੁਹਾਨੂੰ ਆਲਰੇਡੀ ਪਹਿਲਾਂ ਪੁੱਛ ਚੁੱਕਾ ਵੀ ਤੁਹਾਨੂੰ ਲੱਗਦਾ ਕਿਸ ਸਮੇਂ ਇਹਨਾਂ ਦੀਆਂ ਜੇਬਾਂ ਚੋਂ ਨਿਕਲਣ ਵਾਲੇ ਤੇ ਅੱਜ ਇਹਨਾਂ ਨੂੰ ਹੀ ਇਹ ਚੀਜ਼ਾਂ ਦੀ ਗੱਲ ਤੁਹਾਨੂੰ ਲੱਗਦਾ ਵੀ ਇਹ ਜਿੱਦਾਂ ਆਪ ਜੀ ਨੇ ਇਸ ਚੀਜ਼ ਨੂੰ ਥੋੜਾ ਰੱਖ ਲਈਏ ਵੀ ਜੇ ਆਪਾਂ ਥੋੜਾ ਜਿਹਾ ਵੀ ਇਹ ਜਾਣਗੇ, ਪੂਰੀ ਅਪਡੇਟ ਕਰਨਗੇ ਬਸ ਸਾਹਿਬ ਜਾ ਕੇ।
ਦੇਖੋ ਗੱਲ ਇਹ ਆ ਮੇਜਰ ਸਿੰਘ ਜੀ, ਜਿਹੜਾ ਇਹ ਤੁਹਾਡਾ ਸਵਾਲ ਜਿਹੜਾ ਹੈਗਾ, ਇੱਥੇ ਦੋ ਗੱਲਾਂ ਆ ਜਾਂਦੀਆਂ ਹੈਗੀਆਂ।
ਹੂੰ ਹੂੰ
ਜਿਸ ਤਰੀਕੇ ਨਾਲ ਆਪਾਂ ਕਹਿੰਦੇ ਹੈਗੇ ਨਾ ਵੀ ਜਿਹੜੇ ਦੇਖੋ ਇਹ ਨਹੀਂ ਤੇ ਕਰਵਾਇਆ ਹੈਗਾ, ਲੇਕਿਨ ਜਿਹਨੇ ਕੀਤਾ ਹੈਗਾ, ਜਿਹੜੇ ਜਥੇਦਾਰ ਵੀ ਸੀਗੇ ਉਸ ਟਾਈਮ ਦੇ ਵਿੱਚ, ਉਹਨਾਂ ਲੋਕਾਂ ਨੇ ਵੀ ਉਹ ਵੀ ਉਹਨੇ ਬਰਾਬਰ ਦੇ ਹਿੱਸੇਦਾਰ ਹੋਏ ਔਰ ਉਹਨਾਂ ਨੇ ਆਪਣੀ ਬੜੀ ਦੁਰਗਤ ਕਰਾਈ ਹੈਗੀ ਆ।
ਹੂੰ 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 ਹਾਂਜੀ।
ਰਹੀ ਗੱਲ ਇਹੋ ਕਿ ਜਿਹੜਾ ਤੁਸੀਂ ਇਹ ਕਹਿ ਰਹੇ ਹੈਗੇ ਹੋ ਜਾਂ ਦੂਜੇ ਵੀਰਾਂ ਜਿਹਨਾਂ ਦੇ ਤੁਸੀਂ ਮੈਸੇਜ ਪੜ੍ਹੇ ਹੈਗੇ ਆ ਵੀ ਉਹ ਲੋਕ ਜਿਹਨਾਂ ਦੇ ਉਹਨਾਂ ਦੀਆਂ ਹੀ ਜੇਬਾਂ ਦੇ ਵਿੱਚੋਂ ਉਹਨਾਂ ਦੇ ਲਿਫਾਫਿਆਂ 'ਚ ਨਿਕਲ ਕੇ ਉਹ ਜਥੇਦਾਰ ਕੀ ਉੱਤੇ ਐਕਸ਼ਨ ਲੈਣਗੇ, ਇਹ ਜਿਹੜਾ ਹੈਗਾ ਨਾ ਸਵਾਲ ਜਿਹੜਾ ਹੈਗਾ ਹੁਣ ਅੱਜ ਦੇ ਜ਼ਮਾਨੇ ਵਿੱਚ ਜਿਹੜਾ ਪਹਿਲੇ ਜਦੋਂ ਟਾਈਮ ਨਿਕਲ ਚੁੱਕਿਆ ਹੈਗਾ ਉਸ ਟਾਈਮ ਵਿੱਚ ਗੱਲ ਔਖੀ ਸੀਗੀ ਉਸ ਵੇਲੇ, ਲੇਕਿਨ ਹੁਣ ਮੇਜਰ ਸਿੰਘ ਜੀ ਸਾਰੀ ਦੁਨੀਆ ਦੇ ਵਿੱਚ ਜਿਹੜੀ ਸਿੱਖ ਕੌਮ ਹੈਗੀ ਆ ਨਾ, ਉਹਨੂੰ ਜਾਗਰਤੀ ਉਹਨਾਂ 'ਚ ਆਈ ਆ
ਹੂੰ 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 ਬਿਲਕੁਲ ਸਿਆਣੀ ਗੱਲ ਤੁਹਾਡੀ। ਹੂੰ
ਔਰ ਉਹਨਾਂ ਨੂੰ ਇਹ ਗੱਲ ਮਹਿਸੂਸ ਹੋ ਗਈ ਹੈਗੀ ਆ ਵੀ ਸਾਡਾ ਨੁਕਸਾਨ ਜਿਹੜਾ ਹੋਇਆ।
ਹੂੰ ਹੂੰ
ਔਰ ਦੂਜੇ ਪਾਸੇ ਜਿਹੜਾ ਸੁਖਬੀਰ ਸਿੰਘ ਬਾਦਲ ਵੀ ਉੱਥੇ ਜਾ ਰਿਹਾ ਹੈਗਾ, ਉਹਦਾ ਕਾਰਨ ਵੀ ਇਹੀ ਹੈਗਾ ਕਿਉਂਕਿ ਇਹਨਾਂ ਦੀਆਂ ਹੁਣ ਜਿਹੜੀਆਂ ਪਬਲਿਕ ਨੇ, ਸਿੱਖ ਕੌਮ ਨੇ, ਪੰਜਾਬੀਆਂ ਨੇ ਇਹਨਾਂ ਦੇ ਗੋਲਡੀਆਂ ਲਵਾਤੀਆਂ ਹੈਗੀਆਂ ਉਹ ਇਸ ਕਰਕੇ ਲੱਗੀਆਂ ਕਿਉਂਕਿ ਲੋਕਾਂ ਨੂੰ, ਉਸ ਕੌਮ ਨੂੰ ਇਹ ਗੱਲ ਦੀ ਸਮਝ ਲੱਗ ਗਈ ਹੈ ਵੀ ਨੁਕਸਾਨ ਕਿਉਂ ਕੀਤਾ ਹੈਗਾ ਉਹ।
ਵੈਰੀ ਗੁੱਡ। ਹੂੰ ਸਮਝ ਲੱਗ। ਹੂੰ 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 ਹੂੰ।
ਔਰ ਦੂਜੇ ਪਾਸੇ ਗੱਲ ਇਹ ਹੈਗੀ ਆ, ਜਿਹੜੇ ਜਥੇਦਾਰ ਆ ਉਹਨਾਂ ਦੀ ਵੀ ਅਹਲੇ ਪਰਖ ਦੀ ਘੜੀ ਵਿੱਚ ਆ ਗਏ ਉਹ,
ਹਾਂਜੀ।
ਕਿਉਂਕਿ ਹੁਣ ਇੱਥੇ ਇਹ ਸਵਾਲ ਨਹੀਂ ਪੈਦਾ ਹੈਗਾ ਵੀ ਲਿਫਾਫੇ ਕਿਹਦੇ ਚੋਂ ਨਿਕਲੇ ਆ ਉਹ।
ਹੂੰ
ਇਸ ਵੇਲੇ ਸਵਾਲ ਇਹ ਹੈ ਕੌਮ ਦੀ ਜਿਹੜੀ ਅਣਖ ਆ ਜਾਂ ਜਿਹੜੀ ਜੋ ਜਿੱਥੇ ਗੱਲ ਪਹੁੰਚੀ ਹੋਈ ਆ ਨਾ ਹੁਣ ਇਹੋ, ਉੱਥੇ ਕਹਿੰਦੇ ਜਾਂ ਭਾਂਡੇ ਰਹੂ ਜਾਂ ਰੂਹ ਟਾਂਡਿਆਂ ਵਾਲੀ ਰੂਹ।
ਹੂੰ ਹੂੰ ਹੂੰ, ਵੈਰੀ ਗੁੱਡ। ਹੂੰ ਹੂੰ ਹੂੰ
ਹੁਣ ਸਿੰਘ ਸਾਹਿਬਾਨ ਨੂੰ ਫੈਸਲਾ ਜੋ ਬਣਦਾ ਹੈਗਾ ਉਹੀ ਕਰਨਾ ਪੈਣਾ ਆ, ਭਾਵੇਂ ਉਹ ਮਨੋਂ ਕੁਛ ਵੀ ਚਾਹੁੰਦੇ ਹੋਣ ਜਾਂ ਉਹਨਾਂ ਦੇ ਮਨ 'ਚ ਇਹ ਵੀ ਹੋਵੇ ਵੀ ਸਾਨੂੰ ਇਹ ਨਹੀਂ ਬਣਾਇਆ ਹੈਗਾ।
ਹੂੰ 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 ਹੂੰ
ਹੁਣ ਅੱਜ ਉਹ ਸਵਾਲ ਜਿਹੜਾ ਹੈਗਾ ਮੇਜਰ ਸਿੰਘ ਜੀ ਹੁਣ ਨਹੀਂ ਰਿਹਾ ਹੈਗਾ ਸਵਾਲ ਉਹ।
ਹੂੰ ਹੂੰ
ਹੁਣ ਕੌਮ ਜਿਹੜੀ ਮਗਰ ਪਈ ਹੈ ਨਾ ਇਸ ਵੇਲੇ, ਜਿਹੜੀ ਇਸ ਵੇਲੇ ਤੋਏ ਤੋਏ ਪੂਰੀ ਹੋ ਰਹੀ ਸਾਰੇ ਪਾਸੇ, ਉਸ ਤੋਏ ਤੋਏ ਦੇ ਬਦਲੇ ਤੁਸੀਂ ਦੇਖਦੇ ਹੀ ਆ ਨਾ ਵੀ ਜਿਹੜੇ ਜਥੇਦਾਰਾਂ ਨੇ ਇਸ ਗੱਲ ਨੂੰ ਮਤਲਬ ਮਾਫੀਆਂ ਦਿੱਤੀਆਂ ਸੀਗੀਆਂ, ਅੱਜ ਉਹਨਾਂ ਦਾ ਹਾਲ ਕੀ ਆ?
ਹੂੰ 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 ਹੂੰ। ਹਾਂਜੀ ਹਾਂਜੀ। ਇਹਦਾ ਮਤਲਬ ਆ ਚੌਹਾਨ ਸਾਹਿਬ, ਇੱਥੇ ਥੋੜਾ ਇੱਕ ਨੂੰ ਫੇਰ ਰੋਕੂੰਗਾ, ਜਿਹੜਾ ਸਿੱਖ ਸੰਗਤਾਂ ਤੇ ਬੈਠੀਆਂ ਤੇ ਗੋਲੀਆਂ ਚੱਲੀਆਂ ਔਰ ਖਾਸ ਕਰਕੇ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਆ, ਉਹ ਖਾਸ ਕਰਕੇ ਅਕਾਲੀ ਦਲ ਬਾਦਲ ਦੇ ਉੱਤੇ ਬੜੇ ਠੋਕੇ ਇਲਜ਼ਾਮ ਔਰ ਇਹ ਲੱਗੇ ਆ, ਤੇ ਖਾਸ ਕਰਕੇ ਇਹਨਾਂ ਨੇ ਉਹ ਜਿਹੜੀਆਂ ਗੱਲਾਂ ਕਹੀਆਂ ਵੀ ਗੋਲੀ ਚੱਲੀ, ਪੁਲਿਸ ਉਹ ਦੱਸੀ ਆ ਵੀ ਪਤਾ ਹੀ ਨਹੀਂ ਪੁਲਿਸ ਹੈ ਕਿਹੜੀ ਸੀ, ਪਤਾ ਨਹੀਂ ਕਿੱਧਰੋਂ ਆ ਕੇ ਕਿੱਧਰੋਂ ਗੋਲੀ ਚੱਲ ਗਈ। ਉਹ ਜਿਹੜਾ ਇੱਕ ਭੰਬਲ ਭੂਸਾ ਸੀ, ਅੱਜ ਖਾਸ ਕਰਕੇ ਆਪ ਜੀ ਦੀ ਗੱਲ ਫਿਰ ਮੈਂ ਵੱਡੀ ਕਰ ਦੇਣੀ ਆ ਵੀ ਕੌਮ ਜਾਗ ਚੁੱਕੀ ਆ, ਕੌਮ ਨੇ ਆਪਣਾ ਫਰਜ਼ ਪਛਾਣਿਆ, ਤੇ ਖਾਸ ਕਰਕੇ ਜੇ ਅੱਜ ਸਿੰਘ ਸਾਹਿਬ ਹੁਣਾਂ ਨੇ ਇਹਨਾਂ ਨੂੰ ਸੱਦਿਆ ਜਾਂ ਤਲਬ ਕੀਤਾ ਜਾਂ ਕਹਿ ਲਓ ਵੀ ਦੱਸਣ ਲਈ ਹੁਕਮ ਕੀਤਾ ਆ ਵੀ ਆ ਕੇ ਦੱਸੋ ਆਪਣੀਆਂ ਜਿੰਨੀਆਂ ਵੀ ਗੱਲਬਾਤ ਆ ਉੱਥੇ ਜਾ ਕੇ, ਜੇ ਬਾਦ ਸਾਹਿਬ ਉੱਥੇ ਜਾਂਦੇ ਆ ਚੌਹਾਨ ਸਾਹਿਬ, ਜੇ ਇਹ ਫਿਰ ਆਪਣੀ ਸਾਰੀ ਗੱਲਬਾਤ ਸੁਖਬੀਰ ਸਾਹਿਬ ਕਰੂਗੇ ਤੇ ਮੈਨੂੰ ਲੱਗਦਾ ਵੀ ਗੱਲਬਾਤ ਕੌਮ ਇਹਨਾਂ ਨੂੰ ਰਵੱਈਆ ਰੱਖੂਗੀ ਵੀ ਨਰਮ ਰਹਿਣਗੇ ਥੋੜਾ ਜਿਹਾ।
ਇਹ ਦੇਖੋ ਜਿਹੜਾ ਸਵਾਲ ਇਹ ਹੈਗਾ ਆ, ਜਿਸ ਵੇਲੇ ਕੋਈ ਬੰਦਾ ਵੀ ਹੈ ਨਾ, ਜਿਸ ਵੇਲੇ ਆਪਣੀ ਪ੍ਰਤੀਤ ਜਿਹੜੀ ਆ, ਆਪਣਾ ਭਰੋਸਾ ਗਵਾ ਲਵੇ ਜਿਸ ਵੇਲੇ,
ਹੂੰ ਹੂੰ ਹੂੰ
ਤੇ ਉਹ ਫਿਰ ਦੁਬਾਰਾ ਬਣਾਉਣ ਦੇ ਮੇਜਰ ਸਿੰਘ ਜੀ ਬਹੁਤ ਟਾਈਮ ਲੱਗਦਾ।
ਹੂੰ
ਉਹ ਉਸ ਬਣਾਉਣ ਦੇ ਲਈ ਜਿਹੜੀ ਹੈ ਕੁਰਬਾਨੀਆਂ ਕਰਨੀਆਂ ਪੈਂਦੀਆਂ ਹੈਗੀਆਂ, ਤਿਆਗ ਕਰਨਾ ਪੈਂਦਾ ਹੈਗਾ।
ਹੂੰ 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 ਹੂੰ
ਤਿਆਗ ਕਿਸ ਤਰੀਕੇ ਨਾਲ, ਜਿਸ ਤਰੀਕੇ ਨਾਲ ਜੇ ਹੁਣ ਆ ਜਿਹੜੇ ਇੱਕ ਪਰਿਵਾਰ ਦੇ ਸਾਰੇ ਪਰਿਵਾਰ ਦੇ ਮੈਂਬਰ ਮਿਨਿਸਟਰ, ਕੋਈ ਘਰ ਦਾ ਹੀ ਸਾਲਾ, ਭਣੋਈਆ, ਨੂੰਹ, ਹਾਂਜੀ, ਮੁੰਡਾ, ਜਿਹੜੇ ਇੱਕੋ ਹੀ ਪਰਿਵਾਰ ਦੇ ਵਿੱਚ ਜਿਹੜਾ ਹੈਗਾ, ਇਹ ਜਿਹੜਾ ਕਲਚਰ ਹੈਗਾ ਸੀ ਨਾ, ਹੁਣ ਇਹ ਅੱਗੋਂ ਹੋਣਾ ਨਹੀਂ ਗਾ, ਇਹ ਅੱਗੋਂ ਨਹੀਂ ਹੋਣਾ ਹੈਗਾ।
ਹੂੰ ਹੂੰ। ਹਾਂਜੀ। ਹੂੰ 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 ਹੂੰ।
ਜੇ ਇਹ ਕਰਨਗੇ ਤੇ ਫਿਰ ਜੋ ਹਾਲਾਤ ਹੁਣ ਬਣੇ ਹੈਗੇ ਇਹੀ ਰਹਿਣੇ ਆ ਫਿਰ ਉਹ।
ਓ
ਠੀਕ ਹੈ, ਉਹ ਇਸੇ ਹੀ ਵਜ੍ਹਾ ਦੇ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਹੁਣ ਜਵਾਬ ਵੀ ਦੇਣੇ ਪੈਣੇ ਆ।
ਹਾਂਜੀ।
ਔਰ ਜਿਹਨਾਂ ਜਥੇਦਾਰਾਂ ਨੇ ਉਹਨਾਂ ਦੇ ਭਾਵੇਂ ਲਿਫਾਫਿਆਂ 'ਚ ਨਿਕਲਦੇ ਰਹੇ ਆ, ਹੁਣ ਉਹਨਾਂ ਨੂੰ ਜਵਾਬ ਦੇਣਾ ਪੈਣਾ ਹੈਗਾ।
ਹੂੰ ਹੂੰ ਤੁਹਾਨੂੰ ਲੱਗਦਾ ਵੀ ਹੁਣ ਇੱਕ ਵਾਰੀ ਬਾਦਸ਼ਾਹ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਉੱਥੇ ਜਾ ਕੇ ਆਪਣੀ ਲਾਉਣਗੇ, ਆਪਣੀ ਹਾਜ਼ਰੀ ਲਾਉਣਗੇ ਔਰ ਜੋ ਉੱਥੇ ਦਾ ਖਾਸ ਕਰਕੇ ਸਿੰਘ ਸਾਹਿਬ ਨੇ ਉਹਨਾਂ ਨੂੰ ਐਲਾਨ ਕਰਨਗੇ, ਜਿੱਦਾਂ ਵੀ ਉਹਨਾਂ ਨੂੰ ਲੱਗੂਗਾ ਕੋਈ ਗੱਲਬਾਤ ਥੱਲੇ ਉੱਤੇ ਹੋਈ, ਉਹਨੂੰ ਐਨ ਨਿਮਾਣਾ ਸਿੱਖ ਬਣ ਕੇ ਦੋਵੇਂ ਹੱਥ ਜੋੜ ਕੇ ਸਤਿਕਾਰ ਪਿਆਰ ਨਾਲ ਉਹ ਗੱਲਬਾਤ 'ਚ ਹਾਮੀ ਭਰਨਗੇ, ਰਾਈਟ?
ਦੇਖੋ, ਜੇ ਇੱਕ ਇਹ ਜਿਹੜਾ ਹੈ ਨਾ ਮੇਜਰ ਸਿੰਘ ਜੀ, ਇਹ ਤੋਂ ਬਿਨਾਂ ਹੋਰ ਹੱਲ ਹੈ ਹੀ ਕੋਈ ਨਹੀਂ।
ਹੂੰ ਹੂੰ
ਇਹ ਤੋਂ ਬਿਨਾਂ ਹੋਰ ਕੋਈ ਹੱਲ ਹੈ ਹੀ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਤਾਂ ਉਹਨਾਂ ਨੂੰ ਕਰਨਾ ਹੀ ਪੈਣਾ ਹੈਗਾ ਜੇ ਉਹਨਾਂ ਨੇ ਮੁੜ ਕੇ ਦੁਬਾਰਾ ਕਿਤੇ ਪਾਵਰ ਜਾਂ ਪਾਵਰ ਵਿੱਚ ਜਾਂ ਪਬਲਿਕ ਦੇ ਵਿੱਚ ਆਉਣਾ ਹੈਗਾ ਨਾ।
ਹੂੰ ਹੂੰ
ਇਕੱਲੇ ਜਿਸ ਤੱਕ ਮੇਰੀ ਸੋਚ ਹੈਗੀ, ਮੈਂ ਸਮਝਦਾ ਹੈਗਾ ਕਿ ਬੇਸ਼ੱਕ ਉਹ ਨਿਮਾਣੇ ਦਵਲ ਤੇ ਕੋਈ ਇਹਦੇ ਵਿੱਚ ਕੋਈ ਸ਼ੱਕ ਹੈ ਹੀ ਨਹੀਂ ਗੀ, ਕਿਉਂਕਿ ਇਹ ਇੱਕ ਜਿਹੜੀ ਹੈ ਅਕਾਲ ਤਖਤ ਸਾਹਿਬ ਹੈਗਾ, ਜਥੇਦਾਰ ਹੈ, ਬਹੁਤ ਵੱਡੀ ਪੋਜੀਸ਼ਨ ਹੈ ਉਹ।
ਹੂੰ ਹੂੰ ਹੂੰ
ਇਹਨਾਂ ਦੇ ਮੂਹਰੇ ਇੱਥੇ ਜਾ ਕੇ ਤਾਂ ਹੀ ਗੱਲ ਬਣਨੀ ਆ। ਲੇਕਿਨ ਫਿਰ ਵੀ ਇਹਦੇ ਬਾਅਦ ਜੇ ਤੁਸੀਂ ਕਹੋ ਨਾ ਵੀ ਉਹ ਇਹ ਸਾਰੀ ਗੱਲ ਨੂੰ ਮੰਨ ਕੇ ਤੇ ਲੋਕ ਜਾਂ ਜਿਹੜੀ ਪਬਲਿਕ ਹੈਗੀ ਇੱਕਦਮ ਫੇਰ ਵਿਸ਼ਵਾਸ ਕਰ ਲਊਗੀ, ਉਹ ਨਹੀਂ ਇੰਨੀ ਛੇਤੀ ਹੋਣਾ ਹੈਗਾ।
ਹੂੰ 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 ਤੁਹਾਨੂੰ ਲੱਗਦਾ ਵੀ ਜੇ ਹਾਂਜੀ
ਉਹਦੇ ਵਿੱਚ ਕੁਰਬਾਨੀਆਂ ਜਿਹੜੀਆਂ ਹੈਗੀਆਂ ਉਹ ਹੈਗੀਆਂ ਵੀ ਜਿੱਦਾਂ ਹੁਣ ਮੈਂ ਐਗਜ਼ਾਮਪਲ ਦਿੱਤੀ ਹੈਗੀ ਆ, ਦੂਜੇ ਪਾਸੇ ਜਿਹੜਾ ਆਪਣਾ ਸਾਰਾ ਬਿਜ਼ਨਸ ਸਾਰਾ ਮੇਰਾ ਹੀ ਹੋ ਜਾਵੇ।
ਹੂੰ ਹੂੰ ਹੂੰ
ਜਿਹਨਾਂ ਲੋਕਾਂ ਨੇ ਇਹ ਅਕਾਲੀ ਦਲ ਨੂੰ ਬਣਾਇਆ ਸੀਗਾ, ਉਹਨਾਂ ਨੇ ਤਾਂ ਉਹ ਕੋਈ ਵੱਡੇ ਵੱਡੇ ਧਨਾਢ ਲੋਕ ਨਹੀਂ ਸੀਗੇ ਉਹ।
ਹੂੰ ਹੂੰ
ਉਹ ਤਾਂ ਘਰੋਂ ਝੋਲਾ ਲੈ ਕੇ ਤੁਰ ਪੈਂਦੇ ਸੀ, ਉਹਨਾਂ ਨੂੰ ਚਾਅ ਚੜ੍ਹਦਾ ਸੀ ਵੀ ਕੌਮ ਦੀ ਕੋਈ ਨੁਕਸਾਨ ਨਾ ਹੋ ਜਾਵੇ ਕਿਤੇ ਕੋਈ ਵੀ।
ਹੂੰ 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 ਹੂੰ
ਉਹ ਕੌਮ ਦੇ ਬਦਲੇ ਆਪਣੇ ਆਪ ਨੂੰ ਉਹਨਾਂ ਨੂੰ ਜਿਹਦਾ ਕਹਿੰਦੇ ਨਾ, ਮੈਂ ਉਜੜਾਂ ਤੇ ਕੌਮ ਵਸੇ,
ਹੂੰ ਹੂੰ ਯਾ ਬਿਲਕੁਲ।
ਇਹ ਉਸ ਵੇਲੇ ਦਾ ਨਾਅਰਾ ਉਹਨਾਂ ਲੀਡਰਾਂ ਦਾ, ਉਹਨਾਂ ਲੋਕਾਂ ਦਾ ਇਹ ਸੀਗਾ।
ਹੂੰ ਹੂੰ ਬਿਲਕੁਲ ਸਹੀ ਗੱਲ ਆ, ਬਿਲਕੁਲ।
ਜਦ ਕਿ ਹੁਣ ਇਹ ਹੋ ਗਿਆ ਤੇ ਮੈਂ ਬਸਾਂ ਤੇ ਬਾਕੀ ਸਭ ਉਜੜ ਜਾਣਾ।
ਹੂੰ <laughs> ਸਹੀ ਗੱਲ ਹੈ ਜੀ, ਪੰਥ ਯਾ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਹਾਨੂੰ ਲੱਗਦਾ ਵੀ ਜੇ ਐਤਕੀ ਖਾਸ ਕਰਕੇ ਜੇ ਸਿੰਘ ਸਾਹਿਬ ਹੋਣਾ ਨੇ ਉਹਨਾਂ ਨੂੰ ਸੱਦਿਆ ਜਾਂ ਤਲਬ ਕੀਤਾ ਆ, ਜੇ ਉੱਥੇ ਜਾਣਗੇ ਤੇ ਜੇ ਕਿਤੇ ਖਾਸ ਕਰਕੇ ਜੇ ਪੰਜੇ ਤਖਤਾਂ ਦੇ ਜਥੇਦਾਰਾਂ ਨੇ ਗੱਲਬਾਤ ਕਰ ਲਈ ਜਾਂ ਜੇ ਖਾਸ ਕਰਕੇ ਕਿਤੇ ਕੁਰਸੀ ਤੇ ਨਹੀਂ ਐਤਕੀ ਖਤਰੇ 'ਚ ਰਾਜੂ ਉਹਨਾਂ ਦੀ?
ਦੇਖੋ, ਕੁਰਸੀ ਜਿਹੜੀ ਹੈਗੀ ਆ ਉਹਦੇ ਵਿੱਚ ਜਿਸ ਤਰੀਕੇ ਨਾਲ ਇਸ ਵੇਲੇ ਬਾਹਰ ਗੱਲਬਾਤ ਚੱਲ ਰਹੀ ਆ ਨਾ, ਉਹ ਇਹ ਹੈਗੀ ਆ ਵੀ ਉਹ ਕਹਿੰਦੇ ਵੀ ਜਿਹੜਾ ਇਹਨਾਂ ਦੇ ਐਕਸ਼ਨ ਪਲੱਸ ਇਹਨਾਂ ਨੂੰ 10-10 ਸਾਲ ਦੇ ਲਈ ਵੀ ਤੁਸੀਂ ਹੁਣ ਸੇਵਾ ਹੀ ਕਰੋ ਸਿਰਫ।
ਹੂੰ ਹੂੰ ਸੇਵਾ ਕਰੋ।
ਜਿਹੜਾ ਇਸ ਵੇਲੇ ਬਾਹਰ ਮਾਹੌਲ ਹੈਗਾ ਨਾ, ਉਹ ਇਹੋ ਜਿਹਾ ਆ ਇਸ ਵੇਲੇ, ਔਰ ਜਥੇਦਾਰਾਂ ਨੂੰ ਇਦਾਂ ਦੀਆਂ ਗੱਲਾਂ ਬਾਤਾਂ ਨੂੰ ਧਿਆਨ 'ਚ ਰੱਖ ਕੇ ਗੱਲ ਕਰਨੀ ਪੈਣੀ ਹੈ ਉਹ।
ਹੂੰ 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 ਸਹੀ ਹੈ, ਸਹੀ ਹੈ। ਤੇ ਖਾਸ ਕਰਕੇ ਜਿਹੜਾ ਬਾਗੀ ਅਕਾਲੀਆਂ ਨੇ ਜਾ ਕੇ ਇਹ ਗੱਲਬਾਤ ਜਿੰਨੀ ਵੀ ਹੋਈ ਆ ਉੱਥੇ ਜਾ ਕੇ ਜੀ ਪੇਸ਼ਕਸ਼ ਸਿੰਘ ਸਾਹਿਬ ਤੋਂ ਜਾ ਕੇ ਦੱਸੀ ਆ ਵੀ ਇੱਦਾਂ ਇੱਦਾਂ ਕਰਕੇ ਜੋ ਵੀ ਕੋਲ, ਤੁਹਾਨੂੰ ਲੱਗਦਾ ਕੋਈ ਆਉਣ ਵਾਲਾ ਸਮਾਂ ਜਿਹੜਾ ਕੁਛ ਨਵੇਂ ਸਾਨੂੰ ਦੇਖਣ ਜਾਂ ਸੁਣਨ ਨੂੰ ਕੁਝ ਨਵੇਂ ਸਿੱਟੇ ਮਿਲਣਗੇ ਜਾਂ ਕੋਈ ਅਕਾਲੀ ਦਲ ਵਿੱਚ ਕੋਈ ਉਥਲ ਪੁਥਲ ਤਾਂ ਚਲੋ ਹੋ ਰਹੀ ਆ ਉਹ ਤੋਂ, ਔਰ ਜਿੰਨੇ ਆਪਾਂ ਨੂੰ ਇਸ ਵੇਲੇ ਲਾਈਵ ਸੁਣ ਰਹੇ ਆ, ਉਹ ਸਾਰੇ ਇਸ ਗੱਲ ਦੇ ਨਾਲ ਮੇਰੇ ਨਾਲ ਸਹਿਮਤ ਵੀ ਹੋਣਗੇ ਵੀ ਅਕਾਲੀ ਦਲ ਦੇ ਵਿੱਚ ਕੁਝ ਚੰਗਾ ਨਹੀਂ ਚੱਲ ਰਿਹਾ। ਇਹ ਹੌਲੀ ਹੌਲੀ ਜਿਹੜੀ ਦਾਲ ਅੰਦਰ ਫਟ ਰਹੀ ਸੀ, ਉਹ ਇੱਕਦਮ ਬੰਬ ਬਣ ਕੇ ਫਟ ਚੁੱਕੀ ਆ। ਤੇ ਖਾਸ ਕਰਕੇ ਜਿਹੜੇ ਬਾਗੀ ਅਕਾਲੀ ਆ, ਉਹਨਾਂ ਨੇ ਵੀ ਆਪਣਾ ਝੰਡਾ ਚੱਕ ਲਿਆ ਤੇ ਜਾਂ ਹੁਣ ਸਿੰਘ ਸਾਹਿਬ ਨੇ ਵੀ ਜਿਹੜੀ ਗੱਲਬਾਤ ਕੀਤੀ ਆ, ਚਲੋ ਦੇਖਦੇ ਆ ਆਉਣ ਵਾਲਾ ਸਮਾਂ ਕੀ ਕਹਿੰਦਾ। ਤੇ ਮੈਂ ਚੌਹਾਨ ਸਾਹਿਬ, ਜੇ ਆਪਾਂ ਬਰੀਫ ਦੇ ਵਿੱਚ ਆਪਾਂ ਰੈਪ ਕਰ ਲਈਏ, ਤੁਹਾਡਾ ਨਜ਼ਰੀਆ ਆਪਾਂ ਐਂਡ 'ਚ ਇਹ ਲਵਾਂਗੇ ਵੀ ਜੇ ਉੱਥੇ ਇਹ ਜਾਂਦੇ ਆ ਤੇ ਇਹ ਕੁਝ ਚੰਗਾ ਹੋਊਗਾ ਅਕਾਲੀ ਦਲ ਲਈ ਕਿ ਮਾੜਾ?
ਜਦੋਂ ਮੈਂ ਇਹ ਗੱਲ ਕਹਾਂਗਾ ਵੀ ਇਹ ਜਿਹੜੀ ਇੱਕ ਚੰਗੇ ਹੋਣ ਦੀ ਨੀਂਹ ਰੱਖਣੀ ਸ਼ੁਰੂ ਹੋ ਗਈ ਹੈ।
ਵੈਰੀ ਗੁੱਡ, ਠੀਕ ਹੈ ਜੀ।
ਠੀਕ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਹੁਣ ਜਿਸ ਵੇਲੇ ਜਥੇਦਾਰ ਨੂੰ ਵੀ ਹੈਗਾ, ਕੌਮ ਨੂੰ ਵੀ ਸਾਰਿਆਂ ਨੂੰ ਪਤਾ ਇਸ ਗੱਲ ਦੇ ਨਾਲ ਹੈਗਾ। ਹੁਣ ਇਹਦਾ ਸੂਨਰ ਲੇਟਰ ਜਿਹੜਾ ਆ, ਉਹਦਾ ਰਿਜ਼ਲਟ ਚੰਗਾ ਹੀ ਨਿਕਲੇਗਾ।
ਠੀਕ ਆ।
ਔਰ ਦੂਜੇ ਪਾਸੇ ਨਾਲ ਇਹ ਹੈਗਾ ਵੀ ਅਸੀਂ ਵੀ ਇਸ ਗੱਲ ਦੀ ਹਮਾਇਤ ਕਰਦੇ ਹਾਂ ਵੀ ਜਿਹੜੀ ਸਾਡੀ ਖੇਤਰੀ ਪਾਰਟੀ ਹੈਗੀ ਆ, ਉਹਦੇ ਵਿੱਚ ਇਦਾਂ ਦੀਆਂ ਗੱਲਾਂ ਮਾੜੀਆਂ ਨਿਕਲ ਕੇ ਤੇ ਉਹ ਚੰਗੇ ਪਾਸੇ ਨੂੰ ਜਾਣ ਲੱਗ ਜਾਵੇ ਤੇ ਸਾਡੇ ਪੰਜਾਬ ਦਾ ਤਾਂ ਹੀ ਭਲਾ ਹੋਣਾ ਆ।
ਮੈਂ ਤੁਹਾਡਾ ਧੰਨਵਾਦ ਇੱਥੇ ਹੀ ਕਰਦਾ ਤੇ ਇੱਥੋਂ ਮੈਂ ਤੁਹਾਤੋਂ ਲੈਣੀ ਆ ਛੁੱਟੀ। ਤੇ ਖਾਸ ਕਰਕੇ ਅਸੀਂ ਵੀ ਕਹਾਂਗੇ ਬਾਦ ਸਾਹਿਬ ਨੂੰ, ਇੱਕ ਨਿਮਾਣੇ ਸਿੱਖ ਬਣ ਕੇ ਜਾਓ ਤੇ ਜਾ ਕੇ ਕੁਛ, ਖਾਸ ਕਰਕੇ ਚੌਹਾਨ ਸਾਹਿਬ, ਮੈਂ ਤੁਹਾਡੀ ਗੱਲ ਹੀ ਵੱਡੀ ਕਰ ਦੇਣੀ ਆ ਬਈ ਖਾਸ ਕਰਕੇ ਜੇ ਅੱਜ ਕੌਮ ਜਾਗ ਚੁੱਕੀ ਆ, ਜੇ ਆਪਾਂ ਅੱਜ ਨਾ ਜਾਗੇ ਤਾਂ ਆਖਾਂ ਅੱਗੇ ਜਾ ਕੇ ਸਾਡੇ ਲਈ ਬਹੁਤ ਜ਼ਿਆਦਾ ਗਾਹਾਂ ਸਾਨੂੰ ਵੱਡੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। ਤੇ 1920 ਅਕਾਲੀ ਦਲ ਨੂੰ ਜੇ ਆਪਾਂ ਫੇਰ ਮੁੜ ਤੋਂ ਸੁਰਜੀਤ ਕਰਨਾ ਆ ਤਾਂ ਤੁਹਾਡੀ ਵੀ ਕੋਈ ਜ਼ਿੰਮੇਵਾਰੀ ਆ, ਕੁਛ ਮੇਰੀ ਵੀ ਜ਼ਿੰਮੇਵਾਰੀ, ਕੁਛ ਜਿੰਨੇ ਸਾਡੇ ਸੁਣ ਰਹੇ ਆ ਸਾਨੂੰ ਅੱਜ ਜਾਂ Jindabad TV ਤੇ ਤੁਸੀਂ ਦੇਖ ਰਹੇ ਆ ਨਾ, ਤੁਹਾਡਾ ਸਾਰਿਆਂ ਦਾ ਇਹ ਅਖਲਾਕੀ ਫਰਜ਼ ਆ। ਤੁਸੀਂ ਖਾਸ ਕਰਕੇ ਹੁਣ ਲੰਘਦੇ ਵੜਦੇ ਆਪਣੇ ਉਹ ਪੰਜਾਬ ਦੇ ਵਿੱਚ, ਸੋਹਣੇ ਵਤਨ ਦੇ ਵਿੱਚ, ਤੁਸੀਂ ਵੀ, ਤੁਹਾਡੇ ਵੀ ਆਪਣੇ ਉੱਥੇ ਸਨੇਹੀ ਬੈਠੇ ਆ, ਇੱਕ ਇੱਕ ਮੈਸੇਜ ਜ਼ਰੂਰ ਲਾਓ ਤੇ ਆਪਾਂ ਖਾਸ ਕਰਕੇ 1920 ਅਕਾਲੀ ਦਲ ਨੂੰ ਆਪਾਂ ਵੱਡਾ ਕਰੀਏ। ਤੇ ਮੈਂ ਤੁਹਾਡਾ ਧੰਨਵਾਦ ਕਰਦਾ ਚੌਹਾਨ ਸਾਹਿਬ, ਤੁਸੀਂ ਜੁੜੇ ਆ ਤੇ ਮੈਂ ਤੁਹਾਡੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਾਂਗਾ। ਇੱਥੋਂ ਤੁਹਾਤੋਂ ਮੈਂ ਲਊਂਗਾ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਧੰਨਵਾਦ ਕਰੂੰਗਾ ਤੇ ਚੌਹਾਨ ਸਾਹਿਬ ਜੁੜੇ ਸਨ ਤੇ ਉਹਨਾਂ ਨੇ ਵੀ ਆਪਣਾ ਫਰਜ਼ ਦੇ ਅਸੀਂ ਇੱਕ ਅਖਲਾਕੀ ਤੌਰ ਤੇ ਜ਼ਿੰਦਾਬਾਦ ਦਾ ਤੇ ਅਸੀਂ ਆਪਣੇ ਵੱਲੋਂ ਬਾਦ ਸਾਹਿਬ ਲਈ ਸ਼ੁਭ ਇੱਛਾਵਾਂ ਦਿੰਦੇ ਹਾਂ। ਤੇ ਇੱਥੇ ਮੈਨੂੰ ਵੀ ਦਿਓ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ, ਜਿੱਦਾਂ ਮੈਂ ਕਹਿੰਦਾ ਹੁੰਨਾ ਆ, ਖੁਸ਼ ਰਹੋ, ਆਬਾਦ ਰਹੋ ਤੇ ਜੁੜੇ ਰਹੋ ਆਪਣੇ ਹਰਮਨ ਪਿਆਰੇ ਟੀਵੀ ਐਂਡ ਰੇਡੀਓ ਦੇ ਨਾਲ, ਜ਼ਿੰਦਾਬਾਦ ਦੇ ਨਾਲ। ਤੇ ਇੱਥੇ ਮੈਨੂੰ ਦਿਓ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ।